ਜੈ ਮਾਤਾ ਭਗਵਤੀ ਕਲੱਬ Khanna ਅਤੇ ਜੈ ਮਾਤਾ ਸੰਤੋਸ਼ੀ ਭਜਨ ਮੰਡਲੀ Khanna ਵੱਲੋਂ ਵਿਸ਼ੇਸ਼ ਤੌਰ ਤੇ 11 ਸਿੱਧ ਪੀਠਾਂ ਤੋਂ ਦੇਵੀਆਂ ਦੇ ਦਰਸ਼ਨ ਕਰਵਾਏ ਗਏ। ਸ਼ਕਤੀ ਪੀਠਾਂ ਤੋਂ ਆਈ ਮਾਂ ਜਵਾਲਾ ਜੀ ਦੀ ਜੋਤ ਦੇ ਦਰਸ਼ਨ ਸੰਗਤਾਂ ਨੇ ਕੀਤੇ। ਇਸ ਮੌਕੇ
ਦੋਨੋਂ ਹੱਥ ਉੱਪਰ ਕਰਕੇ। ਆ ਮਾਤਾ, ਆ ਮਾਤਾ, ਆ ਮਾਤਾ। ਅਰੇ ਕੋਰੇ ਕੋਰੇ ਕੁੱਜੇ ਵਿੱਚ ਦਈ ਮੈਂ ਜਵਾਨੀਆਂ, ਕੋਰੇ ਕੋਰੇ ਕੁੱਜੇ ਵਿੱਚ ਦਈ ਮੈਂ ਜਵਾਨ। ਮਾਤਾ ਅਸੀਂ ਦੁੱਖ ਸੁੱਖ ਫੋਲੀਏ, ਕਰ ਲਈਏ ਜੀ ਮੇਰੇ ਘਰ ਆ ਮਾਤਾ। ਇੱਕ ਵਾਰੀ ਹੱਥ ਉੱਪਰ ਕਰ ਲਓ। ਮੇਰੇ ਵੱਲ ਦੇਖ ਕੇ ਬਿਲਕੁਲ ਹੱਥ ਉੱਪਰ ਨਹੀਂ ਕਰਨੇ। ਮੈਂ ਦੇਖ ਰਿਹਾ, ਦੇਖ ਰਹੀਆਂ ਨੇ ਤੁਹਾਡੇ ਵੱਲ ਮਾਂ ਦੀਆਂ ਸੱਚੀਆਂ ਜੋਤਾਂ। ਦੋਵੇਂ ਹੱਥ ਉੱਚੇ। ਦੇ ਵਰਦਾਨ ਭਵਾਨੀ, ਤੇਰਾ ਸ਼ਿੰਗਾਰ ਕਰਾਂ। ਓਏ ਉਹਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ।
बाबू जी का विशाल जागरण करवाया जाता है। इस बार
ਜਿਹੜਾ ਜਾਗਰਣ ਕਰਵਾਇਆ, ਇਹ ਅੱਜ ਬਹੁਤ ਵੱਡਾ, ਖੰਨੇ ਦਾ ਸਭ ਤੋਂ ਵੱਡਾ ਵਿਸ਼ਾਲ ਜਾਗਰਣ। ਉੱਥੇ ਮੈਂ ਖੁਦ ਤੇ ਮੇਰੇ ਨਾਲ ਸਾਡੇ ਮੈਂਬਰ ਪਾਰਲੀਮੈਂਟ ਦੇ ਕੈਂਡੀਡੇਟ ਸਰਦਾਰ ਗੁਰਪ੍ਰੀਤ ਸਿੰਘ ਜੀ ਜੀਪੀ
ਧਾਰਮਿਕ ਪ੍ਰੋਗਰਾਮ ਉਹ ਇਕੱਠੇ ਹੋ ਕੇ ਸਾਂਝੇ ਮਨਾ ਸਕੀਏ, ਤਾਂ ਹੀ ਇੱਕ ਮਾਹੌਲ ਵਧੀਆ ਆਪਾਂ ਪੰਜਾਬ 'ਚ ਆਪਣੇ ਸਮਾਜ
ਵੱਖ-ਵੱਖ 11 ਦੇਵੀਆਂ ਦੀਆਂ ਜੋ ਜੋਤਾਂ ਸਾਕਸ਼ਾਤ ਰੂਪ ਦੇ ਵਿੱਚ ਇੱਥੇ ਬਿਰਾਜਮਾਨ ਨੇ, ਸੰਗਤਾਂ ਨਿਹਾਲ ਹੋ ਰਹੀਆਂ ਨੇ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸਭ ਤੋਂ ਪਹਿਲਾਂ ਤੁਹਾਡੇ ਇਲੈਕਟ੍ਰੋਨਿਕ ਮੀਡੀਆ, ਪ੍ਰੈਸ ਕਲੱਬ ਸਾਰਿਆਂ ਦਾ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna, ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਜੈ ਮਾਤਾ ਭਗਵਤੀ ਕਲੱਬ Khanna ਅਤੇ ਜੈ ਮਾਤਾ ਸੰਤੋਸ਼ੀ ਭਜਨ ਮੰਡਲੀ Khanna ਵੱਲੋਂ 15ਵਾਂ ਵਿਸ਼ਾਲ ਭਗਵਤੀ ਜਾਗਰਣ ਨਿਊ ਮਾਡਲ ਟਾਊਨ ਸਬਜ਼ੀ ਮੰਡੀ ਦੇ ਪਿੱਛੇ ਵਾਰਡ ਨੰਬਰ 13 ਅਮਲੋਹ ਰੋਡ Khanna ਵਿਖੇ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਕਰਵਾਇਆ ਗਿਆ, ਜਿਸ ਵਿੱਚ ਪੰਜਾਬ ਦੇ ਪ੍ਰਸਿੱਧ ਭਜਨ ਗਾਇਕਾਂ ਕ੍ਰਿਸ਼ਨ ਬਾਵਰਾ, ਲਵਿੰਸ ਲਵ, ਲਲਿਤ ਸੋਨਵਾਲ ਨੇ ਮਾਤਾ ਜੀ ਦਾ ਗੁਣਗਾਨ ਕੀਤਾ। ਇਸ ਮੌਕੇ ਮਾਤਾ ਜੀ ਦੇ ਜਾਗਰਣ ਦੀ ਜੋਤ ਜਗਾਉਣ ਦੀ ਰਸਮ ਸਵਾਮੀ ਸੱਚਿਦਾਨੰਦ ਜੀ ਮਹਾਰਾਜ ਗੋਸੂ ਦੀ ਖੂਹੀ ਵਾਲੇ ਨੇ ਕੀਤੀ। ਇਸ ਜਾਗਰਣ 'ਚ ਵਿਸ਼ੇਸ਼ ਤੌਰ ਤੇ 11 ਸਿੱਧ ਪੀਠਾਂ ਤੋਂ ਦੇਵੀਆਂ ਦੇ ਦਰਸ਼ਨ ਕਰਵਾਏ ਗਏ। ਸ਼ਕਤੀ ਪੀਠਾਂ ਤੋਂ ਆਈ ਮਾਂ ਜਵਾਲਾ ਜੀ ਦੀ ਜੋਤ ਦੇ ਦਰਸ਼ਨ ਸੰਗਤਾਂ ਨੇ ਕੀਤੇ। ਇਸ ਮੌਕੇ ਇਲਾਕੇ ਦੀਆਂ ਵੱਖ-ਵੱਖ ਧਾਰਮਿਕ, ਰਾਜਨੀਤਿਕ ਪਾਰਟੀਆਂ, ਸਮਾਜ ਸੇਵੀ ਸੰਸਥਾਵਾਂ ਦੇ ਆਗੂਆਂ ਨੇ ਸ਼ਿਰਕਤ ਕੀਤੀ ਅਤੇ ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
देवों के राजा गणपति महाराजा।
ਆਜਾ, ਆਜਾ, ਗਣਪਤੀ ਮਹਾਰਾਜਾ।
ਇੱਕ ਵਾਰੀ ਹੱਥ ਉੱਪਰ ਕਰ ਲਵੋ। ਮੇਰੇ ਵੱਲ ਦੇਖ ਕੇ ਬਿਲਕੁਲ ਹੱਥ ਉੱਪਰ ਨਹੀਂ ਕਰਨੇ। ਮੈਂ ਦੇਖ ਰਿਹਾ, ਦੇਖ ਰਹੀਆਂ ਨੇ ਤੁਹਾਡੇ ਵੱਲ ਮਾਂ ਦੀਆਂ ਸੱਚੀਆਂ ਜੋਤਾਂ, ਦੋਵੇਂ ਹੱਥ ਉੱਚੇ। ਦੇ ਵਰਦਾਨ ਭਵਾਨੀ, ਤੇਰਾ ਸ਼ਿੰਗਾਰ ਕਰਾਂ। ਓਏ, ਉਹਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਜੇ ਹਿਲਦਾ। ਤੇ ਮੰਦਰ ਦੇ ਪਿੱਛੋਂ ਵੀ ਕੋਈ ਨਹੀਂ ਲੰਘ ਸਕਦਾ, ਇੱਥੇ ਤਾਂ ਬੈਠਣਾ ਬੜੀ ਵੱਡੀ ਗੱਲ ਹੈ, ਉਹਦਾ ਕਰਮ ਹੋਵੇ ਤਾਂ ਫਿਰ। ਤੁਸੀਂ ਕਰਮਾਂ ਵਾਲੇ ਹੋ। ਮਾਈ ਬੈਠ ਗਈ, ਮਾਈ ਦੇ ਸੇਵਾਦਾਰਾਂ ਦੇ ਮਨ ਵਿੱਚ ਇਹ ਉਤਸ਼ਾਹ ਆਇਆ, ਉਮੀਦ ਜਾਗੀ ਕਿ ਮੈਨੂੰ ਦੇ ਵਰਦਾਨ, ਮੈਨੂੰ ਦੇ ਵਰਦਾਨ, ਮੈਨੂੰ ਦੇ ਵਰਦਾਨ ਭਵਾਨੀ ਤੇਰਾ। ਤੈਨੂੰ ਲਾਲ ਚੂੜੀਆਂ ਪਾਵਾਂ। ਭਾਜੀ, ਮੇਨ ਥੋੜਾ ਅਪ ਕਰਨਾ, ਥੋੜਾ ਥਰੋ ਕਮ ਹੈ। ਚੂੜੀਆਂ ਪਾਵਾਂ, ਤੈਨੂੰ ਲਾਲ ਚੂੜੀਆਂ, ਆਵਾਜ਼ ਨਾਲ ਉਸ ਨੂੰ ਬੇਬਸ ਕਰ ਦਿਓ। ਦੋਨੋਂ ਹੱਥ ਉੱਪਰ ਕਰਕੇ। ਆ ਮਾਤਾ, ਆ ਮਾਤਾ, ਆ ਮਾਤਾ ਘਰ ਆ ਮਾਤਾ। ਦਿਲ ਤੇ ਤਾੜੀਆਂ। ਮੇਰਾ ਪੱਲਿਆਂ ਨੀ, ਪੱਲਿਆਂ ਨੀ, ਤੇਰੇ ਬਿਨਾਂ ਲੱਗਦਾ ਨਾ ਜੀ, ਮੇਰੇ ਘਰ ਆ। ਕੋਰੇ ਕੋਰੇ ਕੁੱਜੇ ਵਿੱਚ ਦਈ ਮੈਂ ਜਮਾਨੀਆਂ, ਕੋਰੇ ਕੋਰੇ ਕੁੱਜੇ ਵਿੱਚ ਦਈ ਮੈਂ ਜਮਾਨੀਆਂ। ਕੋਰੇ ਕੋਰੇ ਕੁੱਜੇ ਵਿੱਚ ਦਈ ਮੈਂ ਜਮਾਨੀਆਂ। ਅਰੇ ਮੈਂ ਰਿੜਕਾਂ ਤੂੰ ਪੀ, ਮੈਂ ਰਿੜਕਾਂ ਤੂੰ ਪੀ, ਮੇਰੇ ਘਰ। ਅਰੇ ਆ ਮਾਤਾ, ਅਸੀਂ ਦੁੱਖ ਸੁੱਖ ਫੋਲੀਏ, ਕਰ ਲਈਏ ਜੀ, ਮੇਰੇ ਘਰ ਆ ਮਾਤਾ।
बहुत ही हम सभी Khanna निवासियों के लिए खुशी की बात है कि हमारे Khanna शहर में जो सब्जी मंडी के बैक साइड मॉडल टाउन है, वहाँ प्रतिवर्ष माँ भगवती का विशाल जागरण करवाया जाता है। आशीर्वाद देता हूँ। जयकारा मैया का, बोल साचे।
ਤੁਸੀਂ ਕਹਿਣਾ ਜੈ ਹੋ।
ਜੈ ਮਾਤਾ ਦੀ।
ਮੈਂ ਤਾਂ ਜੋਤ ਵੀ।
ਦੀ ਧਰਤੀ ਤੋਂ ਆਏ ਹੋਏ ਸੰਤਾਂ ਨਾਚੀਜ਼ਾਂ ਨੂੰ ਮੌਕਾ ਮਿਲਿਆ ਦਰਬਾਰ 'ਚ ਹਾਜ਼ਰ। ਤੁਹਾਡੇ ਹਰ ਮੈਦਾਨ ਫਤਿਹ ਬਖਸ਼ੇ।
ਉਸ ਮਹਾਮਾਈ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੇ ਹਾਂ।
ਸ਼ੇਰਾਂ ਵਾਲੀ ਮਾਂ ਤੇਰੇ ਦਰਬਾਰ ਅੰਦਰ ਬੇੜੇ ਸਾਗਰਾਂ ਚੋਂ ਲੰਘਦੇ ਮੈਂ ਪਾਰ ਦੇਖੇ।
ਜੈ ਮਾਂ ਭਗਵਤੀ ਕਲੱਬ ਵੱਲੋਂ, ਉਹਨਾਂ ਦੇ ਮੈਂਬਰਾਂ ਵੱਲੋਂ, ਸਾਰੀ ਸੰਗਤ ਵੱਲੋਂ, ਆਪਣੇ ਵਾਰਡ ਵਾਸੀਆਂ ਵੱਲੋਂ, ਆਪਣੇ ਇਲਾਕਾ ਨਿਵਾਸੀਆਂ ਵੱਲੋਂ, ਜਿੱਥੇ ਵੱਖ-ਵੱਖ ਸ਼ਕਤੀਪੀਠ ਮਹਾਮਾਈ ਦੀਆਂ ਜੋ ਜੋਤਾਂ ਨੇ ਉਹ ਬਿਰਾਜਮਾਨ ਨੇ।
ਸ਼ੇਰਾਂ ਵਾਲੀ ਮਾਂ ਤੇਰੇ ਦਰਬਾਰ ਅੰਦਰ ਬੇੜੇ ਸਾਗਰਾਂ ਚੋਂ ਲੰਘਦੇ ਮੈਂ ਪਾਰ ਦੇਖੇ। ਬਿਨਾਂ ਯਕੀਨ ਤੋਂ ਮੁਰਾਦ ਨਾ ਹੋਵੇ ਪੂਰੀ, ਸਜਦੇ ਕਰਦੇ ਮੈਂ ਲੱਖ ਹਜ਼ਾਰ ਦੇਖੇ।
ਵੱਖ-ਵੱਖ 11 ਦੇਵੀਆਂ ਦੀਆਂ ਜੋ ਜੋਤਾਂ ਸਾਕਸ਼ਾਤ ਰੂਪ ਦੇ ਵਿੱਚ ਇੱਥੇ ਬਿਰਾਜਮਾਨ ਨੇ, ਸੰਗਤਾਂ ਨਿਹਾਲ ਹੋ ਰਹੀਆਂ ਨੇ।
ਅੱਜ ਦੀ ਰਾਤ ਸੱਚਾ ਉਸਦਾ ਕਬੂਲ ਹੋਣਾ ਹੈ, ਜਿਹਦੀ ਨੀਅਤ ਭਾਵਨਾ ਸਾਫ਼ ਲੈ ਕੇ ਦਰਬਾਰ 'ਚ ਬੈਠੇ ਹੋਏ ਨੇ, ਮਾਂ ਦੇ ਪ੍ਰਤੀ ਪਿਆਰ ਲੈ ਕੇ ਬੈਠੇ ਹੋਏ ਨੇ, ਕਿਉਂਕਿ ਸ਼ਰਧਾ ਹੋਵਣ ਦਿਲ ਵਿੱਚ ਤਾਂ ਮਨਜ਼ੂਰੀਆਂ ਹੁੰਦੀਆਂ ਨੇ।
ਇਹਦੇ ਲਈ ਸਮੂਹ ਨਗਰ ਨਿਵਾਸੀ ਸੰਗਤ ਵੱਲੋਂ ਜਿਤਨੀ ਵੀ ਸੰਗਤ ਬਾਹਰੋਂ ਆਈ ਹੈ, ਵਿਸ਼ੇਸ਼ ਤੌਰ ਤੇ ਮਹਾਮਾਈ ਦੇ ਭਗਤ ਔਰ ਮਹਾਪੁਰਸ਼ ਜੋ ਆਏ ਨੇ, ਵੀਰ ਗੋਬਿੰਦਨਾਥ ਮਹਾਰਾਜ ਜੀ ਕੁਰੂਕਸ਼ੇਤਰ ਤੋਂ, ਸਾਡੇ ਬਹੁਤ ਸਤਿਕਾਰਯੋਗ ਭੱਲਾ ਸਾਹਿਬ ਜੋ ਬਿਲਕੁਲ ਸਾਡੇ ਨਾਲ ਜੋ ਲੱਗਦਾ ਪਿੰਡ ਹੈ ਉੱਥੇ ਬਾਬਾ ਜੀ ਆਏ ਨੇ, ਨੰਗਲੀ ਵਾਲੇ ਆਸ਼ਰਮ ਤੋਂ ਮਹਾਂਪੁਰਸ਼ ਆਏ ਨੇ, ਹੋਰ ਜਿਤਨੇ ਵੀ ਸੰਤ ਮਹਾਂਪੁਰਸ਼ ਆਏ ਨੇ, ਔਰ ਜਿੰਨੀਆਂ ਵੀ ਭਜਨ ਮੰਡਲੀਆਂ ਆਈਆਂ ਨੇ, ਤੁਸੀਂ ਲੋਕ ਸ਼ਹਿਰ ਨਿਵਾਸੀ ਜੋ ਆਏ ਹੋ, ਮੈਂ ਇਲਾਕਾ ਨਿਵਾਸੀ ਸੰਗਤ ਵੱਲੋਂ, ਜੈ ਮਾਂ ਭਗਵਤੀ ਕਲੱਬ ਵੱਲੋਂ, ਸ਼੍ਰੀ ਦਲਜੀਤ ਕੁਮਾਰ ਜੀ ਥਾਪਰ ਜੀ ਵੱਲੋਂ, ਜੋ ਇਸ ਸੰਸਥਾ ਦੇ ਸਾਡੇ ਕਲੱਬ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਸਾਰੀ ਸੰਗਤ ਨੂੰ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਸਾਰਿਆਂ ਨੂੰ ਇਸ ਮਹਾਮਾਈ ਦੇ ਵਿਸ਼ਾਲ ਜਾਗਰਣ ਦੀ ਲੱਖ ਲੱਖ ਵਧਾਈ, ਲੱਖ ਲੱਖ ਵਧਾਈ, ਲੱਖ ਲੱਖ ਵਧਾਈ।
ਮੇਰੀ ਮਾਂ ਦੇ ਦਰ ਤੇ ਸਭ ਦੀਆਂ ਆਸਾਂ ਪੂਰੀਆਂ ਹੁੰਦੀਆਂ। ਸੋ ਆਓ ਅੱਜ ਉਹੀ ਫਨਕਾਰ ਜਿਨ੍ਹਾਂ ਦੀ ਭੀੜ ਨੂੰ ਨਹੀਂ ਭੇਟਾਂ ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ ਕਿ ਮਈਆ ਤੇਰੀ ਚੁੰਨੀ ਨੂੰ ਸਿਤਾਰੇ ਲੱਗੇ ਹੋਏ ਨੇ, ਮਈਆ ਤੇਰੀ ਚੁੰਨੀ ਨੂੰ ਸਿਤਾਰੇ ਲੱਗੇ ਹੋਏ ਨੇ, ਇਹਨਾਂ ਦੇ ਦਾਤੀ ਨਜ਼ਾਰੇ ਲੱਗੇ ਹੋਏ ਨੇ। ਅੱਜ ਨਜ਼ਾਰੇ ਲੱਗੇ ਹੋਏ ਨੇ, ਅਟੂਟ ਲੰਗਰ ਚੱਲ ਰਿਹਾ ਹੈ, ਲਾਈਨਾਂ ਲੱਗੀਆਂ ਨੇ ਮੱਥੇ ਵਾਸਤੇ ਔਰ ਲੰਗਰ ਵਾਸਤੇ ਵੀ। ਇਹ ਮਾਂ ਭਗਵ ਦਿੱਤਾ ਹੋਇਆ ਸਾਰਾ ਕੁਝ ਹੈ। ਭੈਣਾਂ ਵਿੱਚੋਂ ਲਾਡਲੀ ਹੈ ਭੈਣ ਮਾਂ ਚਿੰਤਪੁਰਨੀ, ਕਿ ਮੈਂ ਜਾਂਦਾ ਪਿਆ ਸੀ ਦਰਬਾਰ, ਰਸਤੇ 'ਚ ਮਾਂ ਮਿਲ ਗਈ। ਅੱਜ ਉਹੀ ਫਨਕਾਰ ਮਾਂ ਸਰਸਵਤੀ ਦੇ ਲਾਲ ਸ਼੍ਰੀ ਨਰਿੰਦਰ ਚੰਚਲ ਜੀ ਦੇ ਲਾਲ ਜੋ ਦਰਬਾਰ ਦੇ ਵਿੱਚ ਹਾਜ਼ਰੀ ਪ੍ਰਵਾਨ ਹੋਣ ਜਾ ਰਹੇ ਨੇ ਕਿ ਤੂੰ ਦਾਤਰ ਗੁਲ ਸੰਸਾਰ ਦਾ ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ ਹੈ।
ਮਹਾਮਾਈ ਕਿਰਪਾ ਕਰੇ, ਅਸੀਂ ਸਾਰੇ ਲੋਕ ਮਿਲ ਵਰਤਨ ਦੇ ਨਾਲ, ਏਕਤਾ ਦੇ ਨਾਲ, ਸਦਭਾਵਨਾ ਦੇ ਨਾਲ ਮਿਲ ਜੁਲ ਕੇ ਰਹੀਏ, ਹਮੇਸ਼ਾ ਇੱਕ ਰਹੀਏ, ਇੱਕ ਦੇ ਹੋ ਕੇ ਰਹੀਏ ਤੇ ਸਦਾ ਉਹ ਪਰਮਾਤਮਾ ਆਪਣੀ ਦਿਆਲਤਾ ਬਰਸਾਏ, ਮਹਾਮਾਈ ਆਪਣੀ ਮਿਹਰ ਬਰਸਾਏ, ਸਾਰੇ ਲੋਕ ਚੜ੍ਹਦੀ ਕਲਾ, ਤੰਦਰੁਸਤੀ, ਖੁਸ਼ਹਾਲੀ ਤੇ ਬਰਕਤ ਦਾ ਜੀਵਨ ਜੀਣ।
ਮੇਰੀ ਮਾਂ ਬੜੀ ਬਖਸ਼ਣਹਾਰ ਹੈ, ਕੋਈ ਕੋਠੀ ਮੰਗਦਾ, ਕੋਈ ਕਾਰ ਮੰਗਦਾ। ਸੋ ਅੱਜ ਇਸ ਫਨਕਾਰ ਨੂੰ ਆਵਾਜ਼ ਦੇਣ ਜਾ ਰਿਹਾ ਹਰ ਵੇਲੇ ਮੇਰੀ ਮਾਂ ਸ਼ੇਰਾਂ ਵਾਲੀ ਦਾ ਦੀਦਾਰ ਮੰਗਦਾ। ਸੋ ਆਓ ਵਨ ਐਂਡ ਓਨਲੀ ਮਾਂ ਸਰਸਵਤੀ ਦੇ ਲਾਲ ਲਵਿਸ਼ ਲਵ ਲਵ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਅੱਜ ਮੈਂ ਜਾਗਰਣ 'ਚ ਪਹੁੰਚਿਆ, ਸਾਡੇ ਐਮਐਲਏ ਸੋਹਨ ਸਾਹਿਬ ਤੇ ਬਾਕੀ ਸਮੁੱਚੀ ਟੀਮ ਤੇ, ਕਿਉਂਕਿ ਹਮੇਸ਼ਾ ਹੀ ਜਦੋਂ ਮੈਂ ਖੰਨੇ 'ਚ ਆਉਂਦਾ, ਇੱਕ ਧਾਰਮਿਕ ਤਿਉਹਾਰ ਤੇ ਬਹੁਤ ਵੱਡੀਆਂ ਸ਼ਰਧਾ ਨਾਲ ਇਹ ਮਨਾਏ ਜਾਂਦੇ ਨੇ, ਕਿਉਂਕਿ ਸੋਹਨ ਸਾਹਿਬ ਹਮੇਸ਼ਾ ਹੀ ਚਾਹੇ ਸਾਡੇ ਹਿੰਦੂ, ਸਿੱਖ, ਮੁਸਲਮ ਸਾਰੇ ਆਪਾਂ ਇਕੱਠੇ ਹੋ ਕੇ ਤਿਉਹਾਰ ਮਨਾਉਂਦੇ ਹਾਂ ਤੇ ਵਧੀਆ ਲੱਗਦਾ। ਹਮੇਸ਼ਾ ਹੀ ਖੰਨਾ ਸ਼ਹਿਰ ਜਿਹੜੀ ਧਾਰਮਿਕ ਰੁਚੀ ਬਹੁਤ ਜ਼ਿਆਦਾ ਹੈ, ਅਸੀਂ ਸਾਰੇ ਇਕੱਠੇ ਹੋ ਕੇ ਇਹ ਤਿਉਹਾਰ ਮਨਾਉਂਦੇ ਹਾਂ, ਚਾਹੇ ਧਾਰਮਿਕ ਜਾਗਰਣ ਹੋਵੇ ਜਾਂ ਦੂਜੇ ਦੇ ਆਪਾਂ ਜਿਹੜੇ ਕੀਰਤਨ ਦਰਬਾਰ ਜਾਂ ਦੂਜੇ ਸਾਰੇ ਆਪਾਂ ਸਾਰੇ ਇਕੱਠੇ ਹੋ ਕੇ ਇਹ ਤਿਉਹਾਰ, ਮੈਂ ਇਹੀ ਸੰਦੇਸ਼ ਦਿੰਦਾ ਵੀ ਸਾਰੇ ਇਕੱਠੇ ਹੋ ਕੇ ਆਪਾਂ ਜਿਹੜੇ ਵੀ ਧਾਰਮਿਕ ਪ੍ਰੋਗਰਾਮ ਉਹ ਇਕੱਠੇ ਹੋ ਕੇ ਸਾਂਝੇ ਮਨਾ ਸਕੀਏ, ਤਾਂ ਹੀ ਇੱਕ ਮਾਹੌਲ ਵਧੀਆ ਆਪਾਂ ਪੰਜਾਬ 'ਚ, ਆਪਣੇ ਸਮਾਜ 'ਚ ਵਧੀਆ ਮਾਹੌਲ ਪੈਦਾ ਕਰ ਸਕਦੇ ਹਾਂ। ਬਹੁਤ ਧੰਨਵਾਦ ਜੀ, thank you.
Sir, ਇਹ ਸਾਡੇ ਲਈ ਬੜੀ ਖੰਨੇ ਲਈ ਸੁਭਾਗ ਵਾਲੀ ਗੱਲ ਹੈ, ਬਹੁਤ ਵੱਡਾ ਦਿਨ ਹੈ। ਹਰ ਸਾਲ ਦੀ ਤਰ੍ਹਾਂ ਇਹ ਉਪਰਾਲਾ ਕਰਕੇ ਅੱਜ ਖੰਨਾ ਵਾਸੀਆਂ ਨੇ ਰਲ ਮਿਲ ਕੇ ਜਿਹੜਾ ਜਾਗਰਣ ਕਰਵਾਇਆ, ਇਹ ਅੱਜ ਬਹੁਤ ਵੱਡਾ ਖੰਨੇ ਦਾ ਸਭ ਤੋਂ ਵੱਡਾ ਵਿਸ਼ਾਲ ਜਾਗਰਣ ਹੈ। ਉੱਥੇ ਮੈਂ ਖੁਦ ਤੇ ਮੇਰੇ ਨਾਲ ਸਾਡੇ ਮੈਂਬਰ ਪਾਰਲੀਮੈਂਟ ਦੇ ਕੈਂਡੀਡੇਟ ਸਰਦਾਰ ਗੁਰਪ੍ਰੀਤ ਸਿੰਘ ਜੀ ਜੀਪੀ, ਅਸੀਂ ਆ ਕੇ ਜਗਤ ਜਨਨੀ ਮਾਤਾ ਸ਼ੇਰਾਂ ਵਾਲੀ ਤੋਂ ਆਸ਼ੀਰਵਾਦ ਪ੍ਰਾਪਤ ਕੀਤਾ ਜੀ, ਕਿਉਂਕਿ ਇਹ ਸਾਰੀ ਸ੍ਰਿਸ਼ਟੀ ਹੈ ਜਿਹੜੀ ਇਹ ਮਾਂ ਦੇ ਰਹਿਮੋ ਕਰਮ ਤੇ ਚੱਲਦੀ ਹੈ। ਸੋ ਜਗਤ ਮਾਤਾ ਤੋਂ ਅਸੀਂ ਆਸ਼ੀਰਵਾਦ ਲੈ ਕੇ ਅਸੀਂ ਜਾਣੀ ਕਿ ਆਪਣਾ ਜਿਹੜਾ ਜ਼ਿੰਦਗੀ ਦਾ ਜਿਹੜਾ ਸਫ਼ਰ ਹੈ, ਇਹਨੂੰ ਅੱਗੇ ਨੂੰ ਰੋੜ ਰਹੇ ਹਾਂ ਔਰ ਮਹਾਮਾਈ ਦੇ ਚਰਨਾਂ 'ਚ ਇੱਕ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡੇ ਜਿਵੇਂ ਉੱਤੇ ਮਿਹਰ ਭਰਿਆ ਹੱਥ ਉਹਨਾਂ ਨੇ ਬਣਾ ਕੇ ਰੱਖਿਆ ਖੰਨੇ ਦੇ ਉੱਤੇ, ਖੰਨੇ ਦੇ ਉੱਤੇ, ਪੰਜਾਬ ਦੇ ਉੱਤੇ, ਸਾਡੇ ਦੇਸ਼ ਭਾਰਤ ਦੇ ਉੱਤੇ, ਮਹਾਮਾਈ ਇਸੇ ਤਰੀਕੇ ਨਾਲ ਆਪਣਾ ਅਪਾਰ ਭਰਿਆ ਹੱਥ, ਮਿਹਰ ਭਰਿਆ ਹੱਥ ਬਣਾ ਕੇ ਰੱਖੇ ਔਰ ਐਦਾਂ ਹੀ ਇਹ ਮੇਲੇ ਲੱਗਦੇ ਰਹਿਣ, ਐਦਾਂ ਹੀ ਇਹ ਰੌਣਕਾਂ ਲੱਗਦੀਆਂ ਰਹਿਣ। ਇਹੀ ਸਾਡੇ ਲਈ ਸਭ ਤੋਂ ਵੱਡੀ ਗੱਲ ਹੈ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਖੰਨੇ ਦੇ ਵਿੱਚ ਕੋਈ ਨਾ ਕੋਈ ਵੱਡਾ ਧਾਰਮਿਕ ਸਮਾਗਮ ਹੈ ਜਿਹੜਾ ਨਿਰੰਤਰ ਚੱਲਦਾ ਰਹਿੰਦਾ ਹੈ। ਔਰ ਜਦੋਂ ਵੀ ਮੈਂ ਇਹੋ ਜਿਹੇ ਸਮਾਗਮਾਂ ਤੇ ਆਉਂਦਾ, ਮੇਰੇ ਦਿਲ ਨੂੰ ਇੰਨੀ ਖੁਸ਼ੀ ਹੁੰਦੀ ਹੈ, ਮੇਰਾ ਮਨ ਬਹੁਤ ਪ੍ਰਸੰਨ ਦਾ ਗਦਗਦ ਕਰ ਉੱਠਦਾ। ਮੈਂ ਇਸ ਵਾਰ ਮੁਬਾਰਕਬਾਦ ਦਿੰਦਾ ਇਸ ਸਾਰੀ ਆਰਗੇਨਾਈਜ਼ਰ ਟੀਮ ਨੂੰ, ਜਾਗਰਣ ਦੀ ਆਰਗੇਨਾਈਜ਼ਰ ਟੀਮ ਨੂੰ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ। ਵਿਸ਼ੇਸ਼ ਤੌਰ ਤੇ ਮੈਂ ਇਸ ਲਈ ਨਹੀਂ ਕਿਸੇ ਦਾ ਨਾਮ ਲੈਂਦਾ ਕਿਉਂਕਿ ਸਾਰੇ ਸਤਿਕਾਰਤ ਨੇ, ਕਿਸੇ ਇੱਕ ਦਾ ਨਾਮ ਰਹਿ ਜਾਵੇ ਤਾਂ ਮੈਨੂੰ ਮਹਿਸੂਸ ਹੋਊਗਾ। ਸੋ ਮੈਂ ਸਾਰਿਆਂ ਦਾ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਬੁਲਾ ਕੇ ਸਾਨੂੰ ਇੰਨਾ ਮਾਣ ਸਤਿਕਾਰ ਤੇ ਇੱਜ਼ਤ ਤੇ ਪਿਆਰ ਬਖਸ਼ਿਆ। ਜੈ ਮਾਤਾ ਦੀ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸਭ ਤੋਂ ਪਹਿਲਾਂ ਤੁਹਾਡੇ ਇਲੈਕਟ੍ਰੋਨਿਕ ਮੀਡੀਆ, ਪ੍ਰੈਸ ਕਲੱਬ ਸਾਰਿਆਂ ਦਾ ਹੀ, ਪੱਤਰਕਾਰ ਭਰਾਵਾਂ ਦਾ ਇੱਥੇ ਜਾਗਰਣ ਤੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ। ਮਹਾਰਾਣੀ ਦੀ ਕਿਰਪਾ, ਮਾਂ ਦਾ ਆਸ਼ੀਰਵਾਦ ਸਾਰੇ ਸ਼ਹਿਰ ਵਾਸੀਆਂ ਤੇ ਇਸੇ ਤਰ੍ਹਾਂ ਬਣਿਆ ਰਵੇ। ਸਭ ਦਾ ਸਵਾਗਤ ਹੈ, ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਮਾਤਾ ਦੀ।